ਅੱਜ ਤਾਂ ਮਹਿੰਦੀ ਲਵਾ ਰਹੀ ਹੈ ਮੋਟੋ।
ਆਰਟਿਸਟ ਬਹੁਤ ਦੂਰੋਂ ਆਏ ਨੇ।
ਐ ਦੂਰੋਂ ਆਰਟਿਸਟ ਹੈ ਮੋਟੋ। ਮਹਿੰਦੀ ਕਾਹਦੇ ਵਾਸਤੇ ਲਵਾਉਂਦੇ ਆ?
ਇੱਕ ਲੰਡੇ ਗਿਆ ਤੋਂ
ਕੱਲ ਨੂੰ ਸਾਡਾ ਕੰਪੀਟੀਸ਼ਨ ਆ।
ਕੰਪੀਟੀਸ਼ਨ ਕੱਲ ਨੂੰ ਤੁਹਾਡਾ, ਤੇ ਉਹਦੇ ਚ ਮਹਿੰਦੀ ਦਾ ਕੀ ਰੋਲ ਤੁਹਾਡੇ ਕੰਪੀਟੀਸ਼ਨ ਚ?
ਇੱਕ ਲ-
ਮਹਿੰਦੀ ਕੰਪੀਟੀਸ਼ਨ ਵੀ ਹੋਣਾ।
ਮਹਿੰਦੀ ਕੰਪੀਟੀਸ਼ਨ ਹੀ ਹੋਣਾ। ਲੈ ਕਿਵੇਂ
ਮਹਿੰਦੀਆਂ ਮਹਿੰਦੀਆਂ ਲਵਾਉਣ ਦੀ ਪੈ ਗਈ ਆ। ਆਹ ਹਜੇ ਸੀਨੇ ਆ ਜਿਹੜੇ ਸਵੇਰੇ ਪਾਉਣੇ ਆ ਲਹਿੰਗੇ।
ਤੇ ਭਾਈ ਉਹਨਾਂ ਨੂੰ ਘਰ ਦੇ ਬੁਟੀਕ ਦਾ ਫਾਇਦਾ ਕੀ ਹੋਵੇ ਅਗਲੀਆਂ ਨੂੰ ਕਿ ਨਹੀਂ ਵੀ?
ਇਹ ਹਜੇ ਕੱਟੇ ਨੀ।
ਇਹਦਾ ਫਾਇਦਾ ਹੋਵੇ ਉਹਨਾਂ ਨੂੰ ਵੀ ਜਦੋਂ ਵੀ ਮਰਜ਼ੀ ਜਿਹੜਾ ਮਰਜ਼ੀ ਸੂਟ ਪਾਉਣਾ ਤੇ ਸਾਡਾ ਤਿਆਰ ਹੋ ਜੇ, ਕਿ ਨਹੀਂ ਪ੍ਰਭ?
ਤੁਹਾਨੂੰ ਪਤਾ ਕੱਲ ਨੂੰ ਹੀ ਆ ਸਾਡਾ ਫੰਕਸ਼ਨ।
ਕਿ ਨਹੀਂ ਪ੍ਰਭ? ਕਾ ਗੋਲ ਮਟੋਲ ਕਾ ਸਾਡੇ ਲਈ
ਸਾਡਾ ਕੱਲ ਹੀ ਆ ਫੰਕਸ਼ਨ।
ਸਾਡਾ ਕੱਲ ਹੀ ਆ
ਕਰਨੇ ਸਾਡੇ ਕਾ ਇੰਨਾ
ਹਾਏ,
ਫੰਕਸ਼ਨ।
ਹਾਏ
ਫੰਕਸ਼ਨ ਫੰਕਸ਼ਨ ਨੂੰ ਦੇਖ ਕੀ ਕਿਹਾ
ਫਸਟ
ਫੰਕਸ਼ਨ ਬੋਲਣਾ ਨਹੀਂ ਆਉਂਦਾ ਵੇਖ ਲੈ ਇਹਨੂੰ।
ਫੰਕਸ਼ਨ।
Very very good morning. ਸਾਡੀਆਂ ਬੀਬੀਆਂ ਇਸ ਟਾਈਮ ਲੜਨ ਤੇ ਹੋਈਆਂ ਹੋਈਆਂ ਜਵਾਕਾਂ ਨੂੰ ਤਿਆਰ ਕਰਨ ਪਿੱਛੇ। ਦੇਖੋ ਤੁਸੀਂ, ਓਏ ਹਰਲੀਨ ਇਧਰ ਵੇਖੀ, ਮੂੰਹ ਪੂਰਾ ਘੁਮਾ, ਫੁੱਲ ਘੁਮਾ। ਉਹ ਇੱਕ ਕੰਨ 'ਚ ਪਾਇਆ ਨਹੀਂ ਹਲੇ।
ਦੇ ਹੁੰਦਾ ਬਣ ਗਿਆ।
ਆਵੇ ਬਣ ਗਿਆ, ਬਣ ਗਿਆ ਭਾਈ, ਤਿਆਰ ਕਰਤਾ ਉਹ। ਉਹ ਵੇਖੋ ਤੁਸੀਂ, ਏਕੂ ਏਕੂ ਦੇ ਵੇਖੋ, ਏਕੂ ਦੇ ਤਾਂ ਐ ਲੱਗਦਾ ਜਿਵੇਂ ਜੰਗ ਦੀ ਤਿਆਰੀ ਹੁੰਦੀ ਹੈ।
ਐ ਕਿੱਥੇ ਆ? ਕੀ ਪੈਨ ਫੜਾ।
ਅਗਾਂਹ ਉੱਤੇ ਮੱਥੇ ਤੇ ਪਲੇਟਾਂ ਲਾ ਕੇ ਨੀ ਜਿਵੇਂ ਹਾਥੀ ਦੇ ਲਾ ਕੇ ਤੋਰੀ ਦਾ ਹੁੰਦਾ ਜੰਗ ਆਤੇ ਵੀ ਆ। ਠੀਕ ਆ ਵੀ ਜਾ ਹੋ ਕੇ ਸਿੱਧਾ ਟੱਕਰਾਂ ਹੀ ਮਾਰੀ ਜਾ ਜਾ ਕੇ ਅੱਗੇ।
ਇਹਨੂੰ ਪੁੱਛ ਟੌਪਸ
ਇੱਧਰ ਜੰਗ ਦੀ ਤਿਆਰੀ ਹਰਲੀਨ ਹੋਣਾ ਦੀ ਵੀ ਪੂਰੀ ਆ, ਤੇ ਇਹ ਹਲੇ ਭੈਣ ਜੀ ਤਿਆਰ ਹੁੰਦਾ ਆ।
ਟੌਪਸ ਕਿੱਥੇ ਰੱਖਤਾ ਹੁੰਦਾ?
ਬੱਬੂ ਐ ਬੱਬੂ ਨੇ ਫੁੱਲ ਐਕਸਾਈਟਡ ਹੈ ਬੱਬੂ ਕੰਪੀਟੀਸ਼ਨ ਵਾਸਤੇ। ਨਹੀਂ ਕੰਪੀਟੀਸ਼ਨ ਹੈ ਕਿ ਕੋਈ ਵੈਸੇ ਹੀ ਪ੍ਰੋਗਰਾਮ?
ਫੰਕਸ਼ਨ ਆ।
ਕੱਲਾ ਫੰਕਸ਼ਨ ਆ ਹੈ, ਕੰਪੀਟੀਸ਼ਨ ਨਹੀਂਗਾ ਮਤਲਬ।
ਕੰਪੀਟੀਸ਼ਨ ਵੀ ਹੋਣਾ ਮਹਿੰਦੀ ਦਾ, ਮਾਡਲਿੰਗ ਦਾ ਵੀ ਕੰਪੀਟੀਸ਼ਨ ਹੋਣਾ, ਦੋ ਕੰਪੀਟੀਸ਼ਨ ਹੋਣੇ।
ਅੱਛਾ, ਮਹਿੰਦੀ ਦਾ ਕੰਪੀਟੀਸ਼ਨ ਆ। ਐ ਵਾਹ ਜੀ ਵਾਹ, ਕੀ ਹੀ ਬਾਤ ਹੈ।
ਸਾਨੂੰ ਨੀ ਦੁਖਣ ਲੱਗੇ ਨੇ ਤੁਹਾਡੇ ਏਡੇ ਏਡੇ ਪਾਏ ਝੁਮਕੇ।
ਲੈ
ਨਹੀਂ, ਇਹ ਲਾਈਟ ਵੇਟ।
ਐਕਟੀਵਿਟੀ ਤਾਂ ਪੂਰੀ ਆ।
ਮੈਂ ਕਿਹਾ ਜਦੋਂ ਆਪ-
ਵੈਸੇ ਇੱਕ ਗੱਲ ਆ, ਇਹ ਇਹ ਹੁਣ ਇਹਨਾਂ ਦੀ ਸਕੂਲ ਦੀ ਐਕਟੀਵਿਟੀ ਐਵੇਂ ਦੀ ਆ ਕਿ ਸਾਰਾ ਟੱਬਰ ਵੀ ਲੱਗ ਜਾਂਦਾ ਨਾਲ ਹੀ।
ਆਪਣੇ ਟਾਈਮ ਤੇ ਆ ਕੁਛ ਕਿੱਥੇ ਸੀ।
ਆਹੋ, ਅੱਜ ਕੱਲ ਤਾਂ ਸਾਰੀਆਂ ਬੀਬੀਆਂ ਆ ਵੀ ਲੱਗੀਆਂ ਹੁੰਦੀਆਂ ਦਵਾ ਦਵਾ, ਆਹ ਪੂਰਾ ਕਰੋ, ਆਹ ਪੂਰਾ ਕਰੋ। ਵਾਕਈ ਬਈ ਘਰਦਿਆਂ ਵਾਸਤੇ ਵੈਸੇ ਹੁਣ ਚੁਣੌਤੀ ਬਣ ਗਈ ਸਕੂਲ ਬੈਗ ਤਿਆਰ ਕਰਨਾ ਹਨਾ ਜਵਾਕਾਂ ਦਾ, ਵੀ ਤਿਆਰ ਕਰਕੇ ਭੇਜਣੇ। ਆ ਚੱਕ ਲੈ ਵੀ, ਆ ਚੱਕ ਬਣ ਗਈਆਂ ਈ।
ਮਿਸ
ਮਿਸ ਤੀਜ ਬਣ ਕੇ ਜਾਣਾ ਸਤਾਈ।
ਕੀ ਬਣ ਜਾਣ ਕੇ ਜਾਣਾ?
ਮਿਸ ਤੀਜ।
ਮਿਸਟੀਜ ਹੈਂ।
ਓ ਮੈਡਮ, ਹਾਈ, ਸਨੈਪਚੈਟ ਤੇ ਹਾਈ ਕਰੋ ਸਾਰਿਆਂ ਨੂੰ। ਹਾਈ, ਅੱਜ ਕਿੱਥੇ ਤੁਸੀਂ ਇੰਨਾ ਤਿਆਰ ਸ਼ਿਆਰ ਹੋ ਕੇ ਚੱਲੀਆਂ?
ਹਾਏ, ਅਸੀਂ ਅੱਜ ਸਕੂਲੇ ਫੰਕਸ਼ਨ ਆ ਸਾਡਾ ਤੀਆਂ ਦਾ, ਉੱਥੇ ਚੱਲੇ ਆ।
ਅੱਜ ਤੁਹਾਡੇ ਪਾਥਵੇ ਗਲੋਬਲ 'ਚ ਤੇ ਅੱਜ ਕੁੜੀਆਂ ਕੁੜੀਆਂ ਜਾਣਾ, ਗਿੱਧਾ ਪਾਉਣਾ ਉੱਥੇ ਤੂੰ?
ਹਾਂਜੀ, ਤੀਆਂ ਤੇ ਕੁੜੀਆਂ ਹੀ ਜਾਂਦੀਆਂ।
ਮੁੰਡਾ ਵੀ ਚੱਲ ਜਾਂਦੇ ਆ, ਜੁਬੀ ਨੂੰ ਤੁਸੀਂ ਜਾਣ ਕੇ ਲਈ ਚੱਲੇਗਾ।
ਕਿਉਂ ਚੱਲ ਜਾਂਦੇ ਆ?
ਨਹੀਂ, ਉਹਨੇ ਕਿਹਾ ਸੀ ਛੁੱਟੀ ਕਰੂੰਗਾ ਮੈਂ।
ਮੁੰਡਿਆਂ ਨੂੰ ਛੁੱਟੀ ਹੁੰਦੀ ਆ।
ਹਾਂ, ਐਵੇਂ ਬੋਲ। ਤੇ ਨਾਲੇ ਸਾਰੇ ਸਕੂਲ ਦੇ ਮੁੰਡੇ ਨੂੰ ਛੁੱਟੀ ਆ।
ਨਹੀਂ ਜੀ, ਤੁਹਾਡੀ ਤਿਆਰੀ ਆ? ਕੋਈ ਗਿੱਧੇ ਗੁੱਧੇ ਦੇ ਸਟੈਪ ਆਉਂਦੇ?
ਚਲੋ ਮੈਂ ਬੋਲੀ ਪਾਵਾਂ, ਨੱਚ ਕੇ ਦਿਖਾ ਦਿਓ।
ਉੱਥੇ ਗਿੱਧਾ ਨਹੀਂ ਮੇਰਾ ਨਾ, ਉੱਥੇ ਮੈਂ ਡਾਂਸ 'ਚ ਲੱਗੀ ਹੈ ਨਾ, ਮੇਰੇ ਤਿੰਨ ਗਾਣੇ ਆ ਉੱਥੇ, ਮੈਂ ਡਾਂਸ ਕਰਨਾ, ਮਤਲਬ
ਮੇਰੀ ਗੱਲ ਸੁਣੋ,
ਕੋਈ ਇੱਕ ਦਾ ਗਾਣਾ ਕਿਹੜਾ
ਮੈਂ ਇਕੱਲੀ ਨਹੀਂ ਤੇ ਮੈਂ ਅਸੀਂ ਸਾਰੇ।
ਇੱਕ ਬੋਲੀ ਪਾ ਦਾ, ਸੋਹਣਾ ਜਿਹਾ ਗਿੱਧਾ ਪਾ ਕੇ ਵਿਖਾ ਦਿਓ ਤਿੰਨੇ ਜਣੇ।
ਗਾਣੇ ਨਹੀਂ ਚੇਤਾ ਮੈਨੂੰ, ਗਾਣੇ ਨਹੀਂ ਚੇਤਾ।
ਹੈ? ਐਂਜ ਕਰ।
ਧੁੱਪ ਬੜੀ, ਦਵਾ ਦਵ ਲਵਾ ਲਾ ਵਿਚਾਰੀਆਂ ਨੂੰ ਛਾਂ।
ਚਲੋ ਚਲੋ ਚਲੋ।
ਅਸੀਂ ਲੇਟ ਹੋ ਜਾਂਦੇ ਅਸੀਂ ਬਿਜ਼ਨਸ।
ਕਿਹੜੀ ਆ ਤੂੰ? ਓਕੇ, ਇੱਥੇ ਖੜ ਜਾਓ ਤਿੰਨੇ ਹੀ।
ਇੱਕ ਬੋਲੀ ਪਾ ਦੇਣੀ, ਸੋਹਣਾ ਜਿਹਾ ਗਿੱਧਾ ਵੀ ਪਾ ਦੋ। ਪਾਵਾਂ?
ਨਹੀਂ, ਰਹਿਣ ਦੋ।
ਗਿੱਧਾ ਬੋਲੀ ਸੋਹਣੀ ਜੀ।
ਘੁੰਮ ਕੇ ਪੁੱਤ, ਕਿਵੇਂ ਘੁੰਮ ਕੇ ਪਾਈਦਾ?
ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੇਣੀ ਮੁਟਿਆਰੇ ਲੰਮੀ ਬਾਂਹ ਕਰਕੇ। ਮੇਰਾ ਗਲਾ ਬਹਿਣਾ, ਤੁਸੀਂ ਨੱਚਣਾ ਨਹੀਂ।
ਚੱਲ ਪੁੱਤ, ਬੋਲੀ ਪਾਈ ਦੁਬਾਰਾ ਪਾ।
ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੇਣੀ ਮੁਟਿਆਰੇ ਲੰਮੀ ਬਾਂਹ ਕਰਕੇ। ਠੀਕ ਹੈ, ਇੱਕ ਹੋਰ ਪਾਵਾਂ?
ਨਹੀਂ ਨਹੀਂ।
ਸਾਰੇ ਤਗਣੇ ਮੇਰੇ ਪਿਆਰੇ।
ਇੱਕੋ ਤਵੀਂ
ਪ੍ਰੀਤ ਦੇ ਕਰਦਾ ਨੀ ਜਦੋਂ ਲੜਦਾ ਤੇ ਲਾ ਦੇ ਲਾ ਦੇ ਦਾ ਨੀ, ਜਿਹਦਾ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ।
ਕਿਵੇਂ ਰਹੀ ਪਰਫਾਰਮੈਂਸ?
ਲੈ, ਉਹਨਾਂ ਤੋਂ ਮਾਡਲਿੰਗ ਵੀ ਕਰਾਈ ਗਏ ਹੋ।
छोटी बहन, बड़ी बहन।
हाँ।
बड़ी बहन को क्या बोले?
बड़ी बहन को बोले भी ਵੈਸੇ ਭੁੱਸੇ ਚੋਂ ਆਉਣੀ ਸੀ।
ਮੈਂ ਸਜੋਂ ਤੇ ਲਾਤਾ ਡਾਕਟਰ ਨੇ।
ਹੈ, ਹੁਣ ਵੀ ਤਾਂ ਕੰਮ ਤੋਂ ਬਹਿੰਗੀ ਨਾ, ਤੇ ਜੇ ਪਹਿਲੇ ਪਰਹੇਜ਼ ਕਰਦੀ ਤੇ ਫੇਰ।
ਪਰਹੇਜ ਬੈਠਾ ਹੀ ਨਹੀਂ ਜਾਂਦਾ ਵੇ ਫਿਰ ਤੋਂ ਵਿਹਲਿਆਂ ਤੋਂ।
ਤੇ ਹੁਣ ਫਿਰ ਕਾਹਤੋਂ ਬੰਨੀ?
ਹੁਣ ਫਿਰ ਰੱਬ ਨੇ ਕਿਉਂ ਬੰਨ ਕੇ ਬਹਾ ਦਿੱਤਾ।
ਹੁਣ ਰੱਬ ਦੇ ਸਿਰ ਦੋਸ਼।
ਹਾਂ।
ਹੈਂ।
ਇਹ ਜਿਆਦੀ ਭਾਰੀ ਨਹੀਂ ਕਦੇ ਇੰਨੇ ਬੰਦੇ ਅੱਗੇ ਵੇ। ਸਾਰਾ ਟੱਪ ਪਿੰਡ ਹੀ ਆ ਗਿਆ, ਸਾਰਾ ਪਿੰਡ ਹੀ ਆ ਗਿਆ ਮਿੱਤਰੋ। ਕੀ ਠੀਕ ਆ, ਫੜੋ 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 ਇਹਨੂੰ, ਤਾਂ ਹੀ ਨਹੀਂ ਗੱਡੀ ਫੜਾਉਂਦੇ ਨਿੱਕੀਆਂ ਲੱਤਾਂ ਵਾਲੀ ਨੂੰ।
ਇਹਨੂੰ ਕਿੰਨੇ ਆ?
ਫੜੋ ਫੜੋ ਫੜੋ।
ਕਿੰਨੇ ਫੜਾਈ ਇਹਨੂੰ?
ਉਹ ਰੱਖੜੀ ਦਾ ਤਿਉਹਾਰ ਆ। ਅੱਛਾ, ਬਾਹਰੋਂ ਬਾਹਰ ਚੱਲੀ ਆ। ਕਿੱਡੀ ਹੈਵੀ ਡਰਾਈਵਰ, ਕਿੱਡੀਆਂ ਹੈਵੀ ਡਰਾਈਵਰ ਆ।
ਉਹ ਪਿੱਛੇ ਵੇਖੀ, ਉਹ ਜਵਾਕੜੀਆਂ ਹੀ ਕਿਵੇਂ ਔਖੀਆਂ ਹੀ ਬੈਠੀਆਂ।
ਮੇਰਾ ਨਿੱਕਾ ਜਿਹਾ।
ਹਾਂ।
ਸੁਲਾ ਸਫਾਈ ਕਰਾ ਕੇ ਭੇਜ ਦੇ।
ਕਿਹਦੀ?
ਅੰਦਰ ਜਿਹੜੀਆਂ ਲੱਗੀਆਂ।
ਕਿਹਦੇ ਨਾਲ ਭੇਜਾਂ? ਉਹਨੇ ਨਹੀਂ ਜਾਣਾ, ਵੇਖ ਲਈ।
ਬਲਕਰਨ।
ਅਮਨ।
ਕੀ ਕਿਹਾ ਵਾ? ਅੱਗੇ ਬੂਟੇ ਥੋੜੇ ਲੱਗੇ ਤੁਹਾਨੂੰ, ਇੰਨੇ ਫਲ ਫਰੂਟ ਤਾਂ ਮਿਲਦੇ ਹੈ। ਵੇਖ ਲਾ ਮੈਂ ਤੈਨੂੰ ਸਾਰੀ ਦਿਹਾੜੀ ਚ ਮੈਂ ਇੱਕੋ ਕੰਮ ਕਹਿੰਦਾ, ਗੇਟ ਖੋਲ ਦਿਆ ਕਰੋ, ਗੇਟ ਲਾ ਦਿਆ ਕਰੋ। ਹੋਰ ਮੈਂ ਤੁਹਾਨੂੰ ਕਦੇ ਕੁਝ ਨਹੀਂ ਕਿਹਾ ਹੈ।
ਕੱਪੜੇ ਧੋਣੇ ਆ ਆ ਜਿਹੜਾ ਭੌਂਕਣ ਇਹਨੂੰ ਸਾਂਭਣਾ।
ਕਿਵੇਂ? ਇਹਨੂੰ ਕੀ, ਇਹਨੂੰ ਛੱਡ ਦੋ ਖੁੱਲਾ ਵਿਚਾਰੇ ਨੂੰ। ਹੈਂ, ਕੀ ਕਿਹਾ ਵਾ? ਆ ਜਾ ਓਏ।
ਹੂੰ ਹੂੰ ਸਾਰੀ ਖੁਰਾਕ ਤਾਂ ਮੇਰੀ ਇਹਨੂੰ ਮਿਲ ਜਾਂਦੀ, ਤਾਂ ਹੀ ਤਾਂ ਮੈਂ ਪਤਲਾ ਹੋਈ ਜਾਂਦਾ ਹੈ।
ਤੂੰ ਤੇਰਾ ਕਿਧਰੋਂ ਪਤਲਾ, ਟੀ-ਸ਼ਰਟ ਤਾਂ ਤੈਨੂੰ ਕੋਈ ਆਉਂਦੀ ਨਹੀਂ।
ਓਏ ਕਿੱਧਰ ਗਿਆ? ਨਹੀਂ, ਇਹਨੂੰ ਵਿਚਾਰੇ ਨੂੰ ਛੱਡ ਆ। ਵੇ ਆਪ ਚੱਕੀ ਚੱਕੀ ਚੱਕੀ
ਨਹੀਂ ਖਾ ਲਈ।
ਫੇਰ ਪੂੜੀ ਖਾ ਚੱਲੀ। ਇਹ ਤਾਂ ਮੇਰੇ ਇਹ ਕਿਵੇਂ ਡਿੱਗ ਪਈ?
ਲਾਉਣ ਲੱਗਾ ਸੀ।
ਹੁਣ ਇਹਨੂੰ ਤਾੜ ਦੋ ਪਿੰਜਰੇ ਜੀ। ਓਏ
ਇਹਨੇ ਚੀਜ਼ਾਂ ਖਾਣੀਆਂ ਸ਼ੁਰੂ ਕਰ ਦੇਣੀਆਂ। ਉਹ ਨਿੱਕੇ ਚ ਤਾੜ ਦੇ, ਇਹ ਵੱਡੇ ਦੇ।
ਇਹ ਲੜਦਾ ਉਹਦੇ ਨਾਲ, ਦੂਜੇ ਬਿੱਲੇ ਨਾਲ ਹੈ।
ਆ ਗਿਆ ਵਾਲ ਬੱਚੀ ਬੱਕਰੀ ਜੀ ਐ ਚੱਲ ਛੱਡਦੀ ਉਹਦਾ।
ਇਹ ਸਿੱਧਾ ਡੱਬੇ 'ਚ ਹੀ ਮੂੰਹ ਪਾਉਣਾ ਇਹਨੇ ਜਾ ਕੇ। ਓਏ ਉਹ ਕਿੱਥੇ ਆ? ਇਹ ਕਿਵੇਂ ਅੱਜ ਗੁ- ਗੁੱਠੇ 'ਚ ਲੱਗਾ ਪਿਆ?
ਵਧੀਆ ਇਹ ਤੇ।
ਹੈਂ, ਇਹ ਸੁੱਤਾ ਮੈਂ ਨਾ ਜਦ ਮੈਂ ਤਿੰਨ ਘੰਟੇ ਹੋ ਗਏ ਮੈਨੂੰ ਘਰੇ ਗਏ ਨੂੰ, ਇਹ ਸੁੱਤਾ ਹੀ ਹੋਇਆ ਉਦੋਂ ਦਾ।
ਆਵੇ ਬੱਕਰੀ।
ਉਹਦੀ ਫੀਡ ਵੀ ਖਾ ਗਿਆ ਮੈਨੂੰ ਲੱਗਦਾ।
ਬੱਕਰੀ ਆ, ਬੱਕਰਾ ਨਹੀਂਗਾ।
ਇਹ ਤਾਂ ਬਾਹਲਾ ਖਾਂਦਾ। ਉਹ ਵਾਲੀ ਕਾਫੀ ਪੀਣੀ ਜਿਹੜੀ ਉਹ ਉਹਦੇ
ਬਰਿਸਟਾ ਬਲਾਸਟ ਕਿ ਸਟ੍ਰਾਬੇਰੀ ਬਬਲ ਟੀ ਕਿ ਆਈਸ ਤਾਮਿਲਨਾਡੂ?
ਨਾ ਆਈਸਡ ਤਾਰੀ ਤੀਰਾਮਿਸ਼ੂ।
ਤਾਮਿਲਨਾਡੂ। ਆ, ਇਹੋ ਹੀ ਪੀਣੀ ਹੈ ਮੁੰਡੇ ਨੇ ਬਾਈ।
ਆਈਸਡ ਲਾਤੇ।
ਠੀਕ ਹੈ, ਡਨ ਕਰਦੀ ਸ਼ਾ।
ਤੂੰ ਵੀ ਬੋਲ ਕੇ ਦਿਖਾ ਇੱਕ ਆਈਸਡ।
ਮੈਨੂੰ ਨਹੀਂ ਐਡੇ ਵੱਡੇ ਅੱਖਰ ਮੈਨੂੰ ਮਿਲੇ।
ਓਏ ਕਰ। ਆ ਬੋਲਦੇ ਵੀਰ ਨਹੀਂ, ਆਹ ਵਾਲੀ ਬੋਲਦੇ।
ਜ਼ਬਾਨ ਤਿਲਕ ਜਾਂਦੀ ਨੇ ਅੱਖਰਾਂ ਦੇ।
ਜਿਹੜੀ ਉਹ ਨਿੰਬੂ ਜੇ ਦੇ ਉੱਤੇ ਪਈ ਆ, ਨਿੰਬੂ ਦੇ ਉੱਤੇ।
ਨਿੰਬੂ ਦੇ ਉੱਤੇ ਤਾਂ ਬੈਰੀ ਬਲਾਸਟ ਪਈ ਆ।
ਐ ਹੈ ਇੱਧਰ ਐਵੇਂ ਕਿਹੜੀ ਵਾਰੀ ਬਲਾਸਟ? ਆਈਸਡ ਤੀਰਾ ਇਹ ਕਿਹੜੀ ਆ?
ਨਹੀਂ, ਬਰਿਸਟਾ ਬਲਾਸਟ ਪਈ ਆ।
Belgian chocolate.
Belgium ਆ, ਬੈਲਜੀਅਮ।
ਬਈ ਪਤਾ ਹੀ ਨਹੀਂ ਕਿੰਨੀ ਯਾਰ ਸੌਂ ਲੱਗੇ ਸਟਾਰਬਕ ਵੀ ਨਾ ਮੈਂ ਨਾ ਮਹੀਨੇ 'ਚ ਮੈਂ ਨਾ ਪੱਚੀ ਦਿਨ ਉੱਥੇ ਵੀ ਸਾਨੂੰ ਸਾਲਾ ਫਿਰ ਵੀ ਕਾਫੀ ਦਾ ਨਹੀਂ ਪਤਾ ਕਿ ਅਸੀਂ ਕਿਹੜੀ ਪੀ ਜਾਂਦੇ ਤੇ ਅਗਲੇ ਦਿਨ ਕਿਹੜੀ ਪੀਣੀ ਆ। ਇਹਨੂੰ ਕਿਹੜਾ ਪਤਾ ਲੱਗਦਾ ਜਿਹੜੇ ਦੰਦੀਆਂ ਕੱਢਦਾ। ਉਦਣ ਆ ਵੀ ਖਾਦੇ ਹੀ ਰੋਲ 'ਚ ਬਾਅਦ ਨੂੰ ਇੰਨਾ ਪਤਾ ਕਿ ਐਂ ਹੀ ਕਾਗਜ਼ 'ਚ ਲਵੇਟੀ ਸੀ ਤੇ ਅਸੀਂ ਖਾ ਲਏ ਨਾ ਸਾਨੂੰ ਇਹਦਾ ਪਤਾ ਮਤਾ ਕੀ ਬੇੜਾ।
ਦੇਤੀ ਜਿਹੜੀ ਸਲਾਹ ਦੇਣੀ ਸੀ ਵੀ ਨੀਵਾਂ ਹੋ ਗਿਆ ਤੇ ਪਰ ਆਹ ਬੂਹੇ ਦੇ ਨਾਟਕ ਤੇ ਕਰਕੇ ਦੇ ਇੱਥੋਂ ਪੱਧਰਾ ਕਰਕੇ ਲਾ ਲੈਣਾ।
ਕਿੱਧਰ ਨੂੰ? ਨਾਟ ਉੱਚੇ ਕਰਾ ਦਈਏ।
ਹੋਰ
ਕਰੀਏ ਮਿਸਤਰੀਆਂ ਦਾ ਸੰਪਰਕ ਭਾਈ ਜੀ।
ਹੋਰ ਕਰਨਾ।
ਤੇ ਔਰਲਾ ਬੂਹਾ ਤਾਂ ਸਹੀ ਮਾਤਾ, ਪਰਲਾ ਨਹੀਂ ਵਾ।
ਬਿਲਡਿੰਗ ਆਉਂਦਾ, ਚੱਕ ਲੈ ਕੇ ਸੈੱਟ ਆਪਣਾ।
ਚੱਕ ਲੈ ਗਿਆ, ਆਪਦਾ ਹੀ ਸੈੱਟ ਹੈਗਾ ਵੈਲਡਿੰਗ।
ਆਪਾਂ ਕੰਮੂ ਨੂੰ ਲੈ ਗਏ ਤੇ ਵੈਲਡ ਸੈੱਟ ਲੈ
ਸਾਡਾ ਤਾਂ ਵੈਲਡ ਸੈੱਟ ਵਾਲਾ ਵੀ ਸਾਡੇ ਪੱਠੇ ਪਾਉਂਦਾ ਘਰੇ ਪੱਕਾ ਹੀ, ਜਿੰਨਾ ਸ਼ੈੱਡ ਪਾਉਂਦਾ।
ਬੋਲੀ
ਆਪਦਾ ਵੈਲਡ ਸੈੱਟ ਕਦੋਂ ਮਰਜੀ।
ਜਿਹੜਾ ਜੀ ਕਰਦਾ ਕੰਮ ਕਰਾ ਲਈਦਾ।
ਸੂਰਜ ਕਿਹੜੇ ਪਾਸੇ ਆ?
ਇੱਧਰ ਆ।
ਬਹੁਤ ਜ਼ਿਆਦਾ ਨਹੀਂ ਛਿਪਿਆ ਤਾਂ ਨਹੀਂ, ਝਿੱਗ ਕਢਾਈ ਹੁੰਦਾ ਇਹ ਤਾਂ ਜਿੰਨੀ ਗਰਮੀ ਕੀਤੀ ਹੋਈ ਆ। ਚਲੋ ਠੀਕ ਆ ਜੀ, ਓਕੇ ਬਾਈ।
ਚੰਗਾ ਜੀ।
ਚੰਗਾ ਜੀ।
ਬਹਿ ਆ ਗੱਡੀ 'ਚ।
ਚਲੋ ਜੀ, ਹੋ ਗਈ ਠੰਡੀ, ਆ ਜਾਓ। ਹੈਂ, ਉਹਨੂੰ ਕਹ ਕਰ ਸੈਨ ਸੂਣ ਪੇਪਰਾਂ ਤੇ ਤੇ ਕਢਾ ਦੇ ਕੋਲ।
ਭੈਣ ਦਾ ਮੈਂ ਕਿਹੜੀ ਐਮਐਲਏ ਰਹਿ ਗਈ?
ਸੱਚੀ ਨਹੀਂ ਮਾਤਾ, ਉਹ ਮੰਨ ਲਓ ਜਮਾ ਸਕੂਲ ਕੀ ਭੈਣ ਤੇਰੀ।
ਨਾ, ਉਹ ਊੜਾ ਨਹੀਂ ਜਾਣਦੀ।
ਤੇ ਤੁਸੀਂ ਕਿੰਨਾ ਪੜ੍ਹੇ ਆ?
ਮੈਂ ਦਸ।
ਤੁਸੀਂ ਵੀ ਕੋਈ ਜ਼ਿਆਦਾ ਤਾਂ ਨਹੀਂ ਪੜ੍ਹੇ, ਪਰ ਉਹ ਟਾਈਮ
ਤੇ ਮੇਰੇ ਜਿੰਨੇ ਤੂੰ ਪ- ਕਰ ਦੇ ਗੱਲ ਕਰ ਤੂੰ ਮੇਰੇ ਨਾਲ।
ਉਂਗਲ ਮਾਰੇ ਦੀ ਅੱਖ 'ਚ ਮੰਮੀ ਆ ਜਿਹੜੀ।
ਮੈਂ ਤਾਂ ਵੈਸੇ ਕਿਹਾ ਵਾ।
ਵੈਸੇ ਕਿ ਚਾਤੇ।
ਅੱਜ ਤਾਂ ਪੂਰਾ ਮੇਕਅਪ ਕੀਤਾ, ਮੂੰਹ ਲਾਲ ਕਰੀ ਫਿਰਦੀ। ਤੇਰਾ ਸਹੀ ਆ ਨਾ ਮੂੰਹ? ਲਾਦਾ ਮੇਕਅਪ ਤੂੰ?
ਸਾਰੇ ਕਿਸੇ ਨੇ ਕੀਤਾ, ਮੈਂ ਸਿਰਫ ਲਿਪਸਟਿਕ ਹੀ ਲਾਈ ਹੈ।
ਅੱਖਾਂ ਅੱਖਾਂ ਤੇ ਵੀ ਲਾਇਆ ਕੁਝ?
ਅੱਖਾਂ ਤੇ ਉਹਦਾ ਮਾਮੀ ਜੀ।
ਤੂੰ ਲਾਤਾ?
ਬਾਹਰੋਂ ਬਾਹਰ ਜਾ।
ਬਾਏ।
ਇੱਧਰ ਜਾ।
ਬਾਏ।
ਇੱਧਰ ਨਾ ਜਾਈਂ, ਇੱਧਰ ਨੀ ਲੰਘਣੀ ਗੱਡੀ, ਤੂੰ ਲਾ ਦੇਣੀ।
ਲਓ ਬਈ, ਗਰੋਸਰੀ ਸਾਰੀ ਲੈ ਲਓ ਜਿਹੜੀ ਜਿਹੜੀ ਚਾਹੀਦੀ ਆ। ਹੁਣ ਨਹੀਂ ਮੁੜਦੇ ਆਪਾਂ, ਹੁਣ ਨਹੀਂ ਮੁੜਦੇ ਯਾਰ।
ਅੱਜ ਨਹੀਂ ਦਬਦੇ ਜੱਟ।
ਕਿੰਨੇ ਦਿਨ ਨਹੀਂ ਮੁੜਨਾ ਹੁਣ ਆਪਾਂ?
ਆਪਾਂ ਹੈਗਾ ਚਾਰ ਪੰਜ ਦਿਨਾਂ ਦਾ ਪਲਾਨ ਤਾਂ
ਹੈ।
ਮਹੀਨੇ ਵਾਲੀ ਗੱਲ ਹੀ ਕਰੋ।
ਵੇਖੀ ਗੱਲ ਤਾਂ ਕਰਨੀ ਨਹੀਂ।
ਹਾਂ, ਬੁਰਸ਼ ਤਾਂ ਲਿਆਂਦੇ ਨਹੀਂ, ਅਸੀਂ ਖਾਇਆ ਕਹਿੰਦੇ ਬੁਰਸ਼ ਤਾਂ ਲਿਆਂਦੇ ਨਹੀਂ ਆਪਾਂ।
ਚੁੱਪਸ ਲੈਣਾ ਤੁਸੀਂ? ਚੁੱਪਾ ਚੁੱਪਸ।
ਆਪਾਂ ਇਹੀ ਖਾਣੇ ਖੁਣੇ ਆ। ਡੱਬੀ ਲੈ ਲਈ ਜਿਹੜੇ ਹਿਸਾਬ ਨਾਲ ਆਪਣਾ ਕੰਮ ਆ, ਡੱਬੀ ਨਹੀਂ ਮੁੱਕਣੀ ਆਪਾਂ ਨੂੰ। ਇਹ ਲੈ ਲਾ ਚ
ਲੈ ਲਾ ਬੱਚੇ।
ਮੂੰਹ ਤੋਂ
ਚੌਲਾਂ ਦਾ ਗੱਟਾ।
ਮੂੰਹ ਤੁਹਾਨੂੰ ਸਾਬਣ ਲੈ ਲਿਆ, ਠੀਕ ਆ, ਸਾਬਣ ਚੱਲੂ, ਛੇ ਸੌ ਮਹਿੰਗਾ ਪੈਂਦਾ ਜੀ।
ਨਹੀਂ, ਮੈਂ ਸਾਈਡ ਦੀ ਤੇ ਕੱਟ ਲਈ ਹੁਣ।
ਬਸ ਆਪ ਮੇਰੇ ਭਰਾ ਦੀ ਜੇਬ 'ਚ ਗੁੱਟੀ ਆ, ਥਾਪੀ ਮਾਰ ਕੇ ਪਤਾ।
ਨਾ ਨਾ ਨਾ, ਗੁੱਟੀ ਵਾਲਾ ਕੰਮ ਨੋ, ਗੁੱਟੀ stop, stop it please, stop. ਦਸ ਦਸਾਂ ਦੀ ਗੁੱਟੀਆਂ ਵਿਆਹ ਚੱਕ ਕੇ ਲਿਆਂਦੇ ਆ। ਪ੍ਰੋਟੋਕੋਲ। ਹਾਂ, ਪ੍ਰੋਟੋਕੋਲ।
ਮੇਰੇ ਆਪਣੇ ਪਾਪਾ ਜੀ ਦੀ ਸੜਕ ਥੋੜੀ ਨਾ ਜਿਹੜੀ ਵਿਚਾਲੇ ਲਾਈ ਗੱਡੀ, ਸਾਈਡ ਤੇ ਕਰ ਦਈਏ।
ਸੋਹਣਿਆ ਵੇ।
ਜੱਗੂ ਜਿਉਂਦਿਆਂ ਦੇ ਮਿਲੇ।
Good evening.
ਮੈਂ ਨਹੀਂ ਤੇਰੇ ਬੋਲਣਾ, ਜਾਵੇ ਟੋਲਣਾ ਤੇਰੀ ਪਾਰਟੀ ਕੱਛ ਵੇ।
ਹਾਂ।
ਮੈਨੂੰ ਫੋਨ ਕਰਿਆ, ਮੈਂ ਨਹੀਂ ਤੇਰੇ ਨਾਲ ਬੋਲਣਾ ਬਾਂਦਰਾ।
ਕਾ ਤੋਂ ਆਲੂ ਹੈ, ਗੋਭੀ ਹੈ, ਗੰਡੇ ਹੈ, ਲਸਣ ਹੈ, ਮਿਰਚੀ ਹੈ।
ਸੋਹਣਿਆ ਵੇ ਆਪੋ ਵਿੱਚ ਹੀ ਜੱਫੀਆਂ।
ਹੋਰ ਬੇਬੇ ਕੋਈ ਨਵੀਂ?
ਨੱਕ ਨਾ ਖਿੱਚੀ ਮੇਰਾ, ਭਾਵੇਂ ਹੋਰ ਜੋ ਮਰਜੀ ਖਿੱਚ ਲਈ, ਨਾ ਕਰੇ।
ਹੋਰ ਕੋਈ ਨਵੀਂ ਤਾਜੀ?
ਨਵੀਂ ਤਾਜੀ ਬਾਜੇ ਰੱਖੜੀਆਂ ਦਾ ਦਿਨ ਆ, ਭੈਣਾਂ ਰੱਖੜੀ ਬੰਨਣ ਆਉਂਦੀਆਂ ਭਰਾਵਾਂ ਦੇ।
ਹੂੰ।
ਭਰਾ ਪਿਆਰ ਕਰਦੇ ਆ, ਭਰਾਵਾਂ ਦੇ ਗੁੱਟ ਦੇ ਵਿੱਚ ਰੱਖੜੀ ਬੰਨ੍ਹਦੀ ਆ ਭੈਣ, ਕਿੰਨਾ ਮਨ ਖੁਸ਼ ਹੁੰਦਾ।
ਹਾਂ, ਨਾਲੇ ਮਿਲ ਗਿਲ ਜਾਂਦਾ ਬੇਬੇ।
ਨਾ ਇਹਨੇ ਨਾ ਬਹਾਨੇ ਨਾ ਮਿਲ ਗਿਆ ਜਾਂਦਾ। ਅੱਗੇ ਰੱਖੜੀਆਂ ਕੱਲੀਆਂ ਹੁੰਦੀਆਂ ਸੀ, ਹੁਣ ਨਾਲ ਡੱਬੇ ਚੱਲ ਪਿਆ ਨਾ।
ਓਏ ਸਾਡੇ ਗੁਗਲੂ ਮੁਗਲੀ, ਗੁਗਲੀ ਮੁਗਲੀ, ਬੁੱਢੀ ਬੁੱਢੀ ਬੁੱਢੇ। ਹਾਂਜੀ, ਓਏ ਹਾਂਜੀ, ਓਏ ਗੁਗਲੂ ਗੁਗਲੂ ਮੇਰੇ ਕੋਲੇ ਆ ਕੇ ਰੋਂਦਾ ਸੀ। ਗੁਗਲੂ ਦੀ ਬਈ ਤੁਹਾਨੂੰ ਰੱਖੜੀ ਦਿਖਾਉਣੇ, ਬੜੀ ਸੋਹਣੀ ਆ, ਬੜੀ ਸੋਹਣੀ ਆ, ਸਪਾਈਡਰਮੈਨ ਵਾਲੀ। ਵਾਓ। ਜੱਪੂ, ਤੇਰੀ ਰੱਖੜੀ ਕਿੱਥੇ ਆ?
ਆ ਰਹੀ।
ਇਹ ਤੇਰੀ ਆ?
ਆ।
ਗਗਲ ਮੋਗਲ। ਪਹੁੰਚੋ ਜੀ ਟਾਈਮ ਨਾਲ, ਬਹੁਤ ਲੇਟ ਹੋ ਗਏ। ਚਲੋ, ਬਹੁਤ ਲਾਡ ਹੋ ਗਿਆ ਜੀ। ਚਲੋ, ਹੈ ਵਾ ਸੇਫ ਜਰਨੀ। ਓਕੇ ਵੀਰੇ।